ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ ਜੀ zirakpur ਦੇ ਮਸ਼ਹੂਰ ਸੇਠੀ ਢਾਬੇ ਦੀਆਂ, ਜੋ ਗੁਰਦਾਸ ਮਾਨ ਦੇ ਨਾਮ ਨਾਲ ਵੀ ਮਸ਼ਹੂਰ ਸੀ, ਜਿੱਥੇ ਤੁਸੀਂ ਫਿਲਹਾਲ ਇਸ ਢਾਬੇ ਦਾ ਮਾਹੌਲ ਦੇਖ ਸਕਦੇ ਹੋ, ਜਿੱਥੇ ਪੁਲਿਸ ਹੀ ਪੁਲਿਸ ਖੜੀ ਹੈ ਤੇ ਨੌਜਵਾਨ ਸੇਠੀ ਢਾਬੇ ਦੇ ਪੋਸਟਰ ਫਾੜ ਰਹੇ ਨੇ। ਸਮਾਨ ਚੁੱਕ ਕੇ ਬਾਹਰ ਰੱਖ ਦਿੱਤਾ ਗਿਆ ਹੈ ਤੇ ਪੁਲਿਸ ਦੀ ਮੌਜੂਦਗੀ 'ਚ ਇਹ ਢਾਬਾ ਖਾਲੀ ਕਰਵਾਇਆ ਜਾ ਰਿਹਾ ਹੈ ਜੀ। ਇਸ ਦਾ ਕਾਰਨ ਹੈ ਕਿ ਜ਼ਮੀਨ ਦੇ ਮਾਲਕ ਨੌਨਿਹਾਲ ਸਿੰਘ ਸੋਢੀ ਨੇ ਕਿਰਾਇਆ ਨਾ ਦੇਣ ਦੀ ਸੂਰਤ 'ਚ ਸੇਠੀ ਢਾਬੇ ਦੇ ਮਾਲਕ ਵਿਜੇ ਸੇਠੀ ਦੇ ਖਿਲਾਫ ਕੇਸ ਪਾ ਦਿੱਤਾ ਸੀ, ਜਿਸ ਦੇ ਚੱਲਦਿਆਂ ਮਾਨਯੋਗ ਕੋਰਟ ਦੇ ਵੱਲੋਂ ਢਾਬੇ ਨੂੰ ਖਾਲੀ ਕਰਵਾਉਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਜ਼ਮੀਨ ਮਾਲਕ ਸੋਢੀ ਦਾ ਕਹਿਣਾ ਹੈ ਕਿ ਸੇਠੀ ਪਿਛਲੇ ਲੰਬੇ ਸਮੇਂ ਤੋਂ ਕਿਰਾਇਆ ਨਹੀਂ ਸੀ ਦੇ ਰਿਹਾ ਤੇ ਦੂਜੇ ਪਾਸੇ ਸੇਠੀ ਢਾਬੇ ਦੇ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਉਹਨਾਂ ਦੀ ਮਾਤਾ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ, ਜਦਕਿ ਉਹਨਾਂ ਦਾ ਕੇਸ ਅਜੇ ਚੱਲ ਰਿਹਾ ਹੈ।
ਇਹ ਦੇਖੋ ਜੀ, ਸਾਡਾ ਸ਼ਹਿਰ ਦਾ ਬਹੁਤ ਹੀ ਪੁਰਾਣਾ ਢਾਬਾ ਆ ਔਰ ਇੰਨਾ ਮਸ਼ਹੂਰ ਢਾਬਾ ਮੇਰੇ ਖਿਆਲ ਦੇ ਵਿੱਚ ਸ਼ਹਿਰ ਦੇ ਵਿੱਚ ਆਪਣਾ ਕੋਈ ਵੀ ਨਹੀਂ ਹੋਣਾ ਹੈਗਾ। ਔਰ ਕੋਰਟ ਦੇ ਵਿੱਚ ਹਾਲੇ ਕੇਸ ਚੱਲ ਰਿਹਾ ਸੀਗਾ, ਜਦੋਂ ਕਿ ਇਹਨਾਂ ਨੇ ਜੀ ਬਦਮਾਸ਼ੀ ਦੇ ਨਾਲ ਸਾਡੇ ਢਾਬੇ ਤੇ ਆਏ ਨੇ। ਸਾਨੂੰ ਇਹਨਾਂ ਨੇ ਆਪਣਾ 2 ਦਿਨ ਦਾ ਟਾਈਮ ਦਿੱਤਾ ਹੈਗਾ। ਉਸ ਤੋਂ ਬਾਅਦ ਜੀ ਮੇਰੇ ਮੰਮੀ ਬੈਠੇ ਸੀਗੇ ਗੱਲੇ ਉੱਤੇ ਔਰ ਕੋਈ ਲੇਡੀ ਪੁਲਿਸ ਨਹੀਂ ਸੀਗੀ ਜੀ ਇਹਨਾਂ ਦੇ ਨਾਲ। ਔਰ ਮੇਰੀ ਮੰਮੀ ਨੂੰ ਜੀ ਇਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢਿਆ ਜੀ ਆਪਣਾ ਇਸ ਢਾਬੇ ਦੇ ਵਿੱਚੋਂ ਦੀ। ਔਰ ਇਹ ਬਹੁਤ ਹੀ ਸ਼ਰਮਨਾਕ ਗੱਲ ਹੈ। ਔਰ ਆਪਣਾ ਆਹ ਦੇਖੋ, ਸਾਰਾ ਸਮਾਨ ਇਹਨਾਂ ਨੇ ਚੱਕ ਕੇ ਕਿਵੇਂ ਸੁੱਟਤਾ ਜੀ ਬਾਹਰ। ਅਸੀਂ ਇਹਨਾਂ ਕੋਲ ਸਿਰਫ 2 ਦਿਨ ਦਾ ਟਾਈਮ ਮੰਗ ਰਹੇ ਸੀਗੇ। ਇੰਨੀ ਵੀ ਆਪਣਾ ਬਦਮਾਸ਼ੀ ਨਹੀਂ ਹੋਣੀ ਚਾਹੀਦੀ ਜੀ, ਇੰਨੀ ਵੀ ਗੁੰਡਾਗਰਦੀ ਨਹੀਂ ਹੋਣੀ ਚਾਹੀਦੀ। ਔਰ ਇਹ
ਇਹ ਕਹਿੰਦੇ ਆ ਕਿ ਕੋਰਟ ਦਾ ਆਰਡਰ ਸੀਗਾ ਇੱਕ ਮਹੀਨੇ ਪਹਿਲਾਂ ਦਾ ਕੁਝ।
ਕੋਰਟ ਦਾ ਆਰਡਰ ਸੀਗਾ ਜੀ, ਹਾਲੇ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾਣਾ ਸੀਗਾ, ਸਾਡੀ ਉੱਥੇ ਲੱਗੀ ਹੋਈ ਹੈ ਡੇਟ, ਸਾਡੇ ਕੋਲ ਸਾਰੇ ਨੰਬਰ ਪਏ ਨੇ। ਔਰ ਉਸ ਤੋਂ ਬਾਅਦ ਵਿੱਚੋਂ ਦੀ ਇਹਨਾਂ ਨੇ ਜੀ ਸਾਡਾ ਇੱਕ ਬਸ ਦੇਖੋ ਜੀ, ਜਿਹਦੇ ਕੋਲ ਪੈਸਾ ਚਾਰ ਜਿਹਦੇ ਕੋਲ ਹੈਗੇ ਨੇ ਉਹਦੀ ਬੱਲੇ ਬੱਲੇ ਆ ਹਰ ਪਾਸੇ। ਇਹ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈ, ਪੈਸੇ ਦੇ ਦਮ ਤੇ ਕੀ ਕੁਛ ਨਹੀਂ ਹੋ ਸਕਦਾ ਹੈਗਾ। ਨਹੀਂ ਜੀ।
ਇਹ ਦੋ ਵਾਰ ਮੇਰੇ ਤੋਂ ਟਾਈਮ ਲੈ ਗਿਆ। 17 ਚ ਮੇਰੇ ਤੋਂ, 16 ਚ ਮੇਰੇ ਤੋਂ 15 ਦਿਨ ਦਾ ਟਾਈਮ ਲੈ ਕੇ ਗਿਆ ਸੀਗਾ ਕਿ 15 ਦਿਨਾਂ ਚ ਮੈਂ ਖਾਲੀ ਕਰ ਦਾਂਗਾ। ਇਹ ਜਾ ਕੇ ਇੱਥੇ ਕੋਈ ਪੋਲੀਟੀਕਲ ਲੀਡਰ ਹੈਗੇ, ਉਹਨਾਂ ਦੀ ਚੱਕ ਚੁੱਕ ਚ ਆ ਕੇ ਇਹਨੇ ਸਟੇ ਲੈ ਲਈ ਮੇਰੇ ਖਿਲਾਫ। ਹਾਂਜੀ, ਸਟੇ ਲੈਣ ਤੋਂ ਬਾਅਦ ਇਹ ਤੇ ਰੈਂਟ ਪਟੀਸ਼ਨ ਪਾਈ ਮੈਂ 2017 ਚ, ਤੇ ਉਹ ਰੈਂਟ ਪਟੀਸ਼ਨ ਦਾ ਜਿਹੜਾ ਫੈਸਲਾ ਸੀ, ਉਹ ਮੈਨੂੰ ਪ੍ਰੋਵੀਜ਼ਨ ਰੈਂਟ ਵਾਸਤੇ ਆਰਡਰ ਹੋਏ ਸੀ 12,04,000 ਰੁਪਏ ਦੇ, ਮਾਨਯੋਗ ਡੇਰਾਬੱਸੀ ਅਦਾਲਤ ਨੇ ਕਰੇ ਸੀਗੇ। ਉਹ ਇਹ ਰਿਵੀਜ਼ਨ ਚ ਗਿਆ ਕੇ ਉਹਨੂੰ ਚੈਲੰਜ ਕੀਤਾ ਇਹਨੇ, ਉਹ ਇਹਦੀ ਅਕਤੂਬਰ 17 ਚ ਖਾਰਜ ਹੋ ਗਈ। ਫਿਰ ਇਹ high court ਗਿਆ ਦਸੰਬਰ ਚ, ਉੱਥੇ ਇਹਨੂੰ ਸਟੇ ਮਿਲ ਗਈ ਸੀਗੀ, ਨਾਲ ਕੰਡੀਸ਼ਨ ਲਾਤੀ ਸੀਗੀ ਵੀ ਰੈਂਟ ਪੇ ਕਰ। ਉਹ ਰੈਂਟ ਵੀ ਇਹਨੇ ਪੇ ਨਹੀਂ ਕੀਤਾ 3 ਮਹੀਨੇ ਦਾ। ਕੋਰਟ 'ਚ ਜਮ੍ਹਾਂ ਹੋਇਆ ਸੀ, ਕੋਰਟ 'ਚ ਜਮ੍ਹਾਂ ਕਰਾਉਣਾ ਤੇ ਨੌਨਿਹਾਲ ਸਿੰਘ ਨੂੰ ਦੇਣਾ ਆ। ਇਹ ਤਿੰਨ ਕਿਰਾਏ ਮਿਸ ਕਰ ਗਿਆ ਉੱਥੇ। high court ਦਾ ਜਿਹੜਾ ਹੁਕਮ ਸੀਗੇ, ਉਹਦੀ ਵੀ ਉਲੰਘਣਾ ਕੀਤੀ ਇਹਨੇ, ਤੇ ਉਹ ਵੀ ਇਹਦਾ ਖਾਰਜ ਹੋ ਗਿਆ 27 ਫਰਵਰੀ ਨੂੰ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਵਾਰੰਟ ਆਫ ਪੋਜੈਸ਼ਨ ਦੇ ਖਿਲਾਫ ਗਿਆ ਸੀਗਾ, ਰੈਂਟ ਪਟੀਸ਼ਨ ਦੇ ਖਿਲਾਫ high court ਗਿਆ, ਉਹ ਵੀ ਤਾਂ 20 ਮਾਰਚ ਨੂੰ ਖਾਰਜ ਹੋ ਚੁੱਕਿਆ ਹੈ।
ਮੌਕੇ ਤੇ ਪਹੁੰਚੇ ਪੁਲਿਸ ਕਰਮੀ ਹਰਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਮਾਨਯੋਗ ਕੋਰਟ ਦੁਆਰਾ ਸੁਰੱਖਿਆ ਮੁਹੱਈਆ ਕਰਵਾਉਣ ਦੇ ਹੁਕਮ ਦਿੱਤੇ ਗਏ ਸਨ, ਜਿਸ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਇੱਥੇ ਮਾਨਯੋਗ ਅਦਾਲਤ ਡੇਰਾਬੱਸੀ ਵੱਲੋਂ ਹੁਕਮ ਹੋਇਆ ਸੀ ਪੁਲਿਸ ਪ੍ਰੋਟੈਕਸ਼ਨ ਵਾਸਤੇ। ਅਸੀਂ ਪੁਲਿਸ ਹੈਲਪ ਲਈ ਆਏ ਹਾਂ। ਤਾਂ ਜਿਹੜੀ ਇਹ ਕੋਰਟ ਦੀ ਜਿਹੜੀ ਕਾਰਵਾਈ ਹੈ, ਜਿਹੜਾ ਉਹਨਾਂ ਦਾ ਸਟਾਫ ਆਇਆ, ਆਪਣੀ ਕਾਰਵਾਈ ਕਰ ਰਿਹਾ। ਜਿਹੜਾ ਵਿਜੇ ਸੇਠੀ ਹੈ, ਉਹਨੇ ਆਪਣਾ ਢਾਬਾ ਸਮਾਨ ਸਾਰਾ ਚੱਕ ਰਿਹਾ, ਬੜਾ ਪੀਸਫੁਲੀ ਕੰਮ ਨਿਪਟਾ ਰਿਹਾ।
ਡੇਰਾਬੱਸੀ ਤੋਂ ਗੁਰਪਾਲ ਸਿੰਘ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।